ਉਹ ਕਹਿੰਦੇ ਇਧਰ ਲਾਲਾ ਲਾਲਾ ਹੋ ਗਈ ਆ, ਬੱਲੇ ਰੇਸਾਂ ਲੱਗ ਗਈਆਂ, ਕਹਿੰਦੇ ਰੇਸਾਂ ਲੱਗ ਗਈਆਂ ਨੇ। ਉਹ ਵਾਹ ਜੀ,
ਪ੍ਰਗਟ ਨੂੰ ਚੜਾ ਲਿਆ ਘੋੜੀ ਤੇ।
ਉਹ ਬੱਲੇ, ਅੱਛਾ ਮੇਰੇ ਕੋਲ ਘੋੜਾ ਨੀਲਾ ਚੰਬਾ,
ਨੀਲਾ ਚੰਬਾ ਘੋੜਾ ਨੂਰ ਜੱਟ ਕੋਲ। ਤੇ ਚਲੋ ਜੀ।
ਕਹਿੰਦੇ ਮੇਰੇ ਮੇਰਾ ਬੱਸ ਆ ਗਈ ਆ ਤੇ ਇੱਧਰ ਮੁੜਨੀ ਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਦੋਸਤੋ, ਅੱਜ ਦਾ ਪਲਾਨ ਸੀਗਾ ਆਪਣਾ ਵੀ ਆਪਾਂ ਜਾ ਰਹੇ ਹਾਂ ਭੀਟੀ ਵਾਲੇ brar stable ਤੇ, ਤੇ ਆਪਣੇ ਨਾਲ ਜਗਨੂਰ ਹੁਣੀ, ਨੂਰ ਤੇ
ਸਤਿ ਸ੍ਰੀ ਅਕਾਲ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਨਾਲ ਵੀਰ ਪ੍ਰਗਟ। ਤੇ ਵੀ ਹਾਂ ਵੀ ਨੂਰ, ਆਪਾਂ ਜਾ ਰਹੇ ਹਾਂ ਅੱਜ ਰਾਈਡ ਕਰਨ।
ਹਾਂਜੀ, ਅੱਜ ਆਪਾਂ ਰਾਈਡ ਕਰਾਂਗੇ
ਠੀਕ ਹੈ ਜੀ, ਸਵੇਰ ਦੀ Morning ride ਜੀ।
ਸਵੇਰ ਦੀ,
ਤੇ ਟਾਈਮ ਮੇਰੇ ਹਿਸਾਬ ਨਾਲ ਛੇ ਵੱਜ ਗਏ ਹਨਾ ਪ੍ਰਗਟ?
ਨਹੀਂ ਸਾਢੇ ਕੁ ਪੰਜ
ਛੇ ਉੱਤੇ ਹੋ ਗਿਆ
ਸਾਢੇ ਕੁ
ਹਾਂਜੀ।
ਛੇ ਦਾ ਟਾਈਮ।
ਪੰਜ ਹੋ ਗਏ ਆ ਜੀ ਤੇ ਜਾ ਰਹੇ ਆ, ਤੁਹਾਨੂੰ ਦਿਖਾਉਣੇ ਆ ਜੋ ਵੀ ਹੋਇਆ। ਤੇ ਅੱਜ ਦਾ ਕਾਫੀ ਘੈਂਟ ਵਲੌਗ ਹੋਊਗਾ ਜੀ।
ਅੱਜ ਕਾਫੀ ਸਮੇਂ ਤੋਂ ਸਾਡਾ ਪਲਾਨ ਬਣਦਾ ਸੀ ਵੀ ਜਾਵਾਂਗੇ, ਤੇ ਬਸ ਅੱਜ ਫਿਰ ਅਸੀਂ ਕਿਹਾ ਚਲੋ ਚੱਲੀਏ ਹੁਣ।
ਹਾਂ, ਜਾਵਾਂਗੇ ਜੀ।
ਤੇ ਵੀਰ ਵੀ ਤਿਆਰ ਹੈ, ਫਿਰ ਜਾ ਕੇ ਕੱਢਦੇ ਹਾਂ ਘੋੜੀਆਂ, ਫਿਰ ਤੁਹਾਨੂੰ ਵਿਖਾਵਾਂਗੇ।
ਹਾਂ ਬਸ ਜੀ ਬਸ, ਤਾਂ ਘੋੜੀਆਂ ਕੱਢਦੇ ਆ ਜੀ। ਬਿਲਕੁਲ ਬਿਲਕੁਲ ਜੀ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ, ਕਾਫੀ ਇੰਟਰਸਟਿੰਗ ਹੋਣ ਵਾਲਾ ਅੱਜ ਵਾਲਾ ਵਲੌਗ ਆਪਣਾ। ਤੇ ਸਾਰੇ ਵੀਰ ਭਰਾ ਜੁੜੇ ਰਿਹਾ ਜੇ ਤੇ ਮਿਲਦੇ ਆ ਚੱਲ ਕੇ ਆਪਾਂ ਉੱਥੇ। ਠੀਕ ਹੈ ਜੀ। ਬਸ ਮਿੱਤਰੋ, ਥੋੜੇ ਸਮੇਂ 'ਚ ਪਹੁੰਚਣ ਵਾਲੇ ਆ, ਪਰ ਨੇੜੇ ਹੀ ਆ ਗਿਆ ਪਿੰਡ ਭੀਟੀ ਵਾਲਾ। ਕਿਉਂ ਜਾਂਦੇ ਕਿ ਨਹੀਂ?
ਆਪ ਤੋਂ ਹੀ ਖੜਾਈ
ਰੋੜਾਂ ਵਾਲੀ ਪਿੰਡ ਗਿਆ ਮਿੱਤਰੋ ਆ।
ਸਹੀ ਵੀ
ਲਓ ਮਿੱਤਰੋ, ਪਹੁੰਚ ਚੁੱਕੇ ਆ ਜੀ brar stables ਤੇ।
ਉਹ ਤੇਰੀ ਭੈਣ
ਯਾਰ ਆਹ ਗੱਲ ਨਾ ਕਰੋ।
ਕੀ ਹੱਥ ਲਈ।
ਲਓ ਮਿੱਤਰੋ, ਚਾਹ ਚੂ ਪੀ ਕੇ ਤੇ ਫਿਰ ਤੁਰਦੇ ਆ ਇੱਧਰ। ਪ੍ਰਗਟ ਹੁਣਾਂ ਨੂੰ ਕਹਿੰਦੇ ਲਗਾਮ ਨੀ ਲੱਭ ਰਹੀ,
ਦੋ ਤਾਂ ਲੱਭ ਗਈਆਂ।
ਦੋ ਤਾਂ ਲੱਭ ਗਈਆਂ ਜੀ।
ਤੇ
ਤੇ ਬਾਕੀ ਇੱਧਰ ਘੋੜੀਆਂ ਵੀ ਬਹੁਤ ਖੜੀਆਂ, ਸੇਲ ਪਰਚੇਜ਼ ਵਾਲੀਆਂ ਵੀ, ਇਹ ਵੀ ਤੁਹਾਨੂੰ ਇੱਕ ਅੱਡ ਵਲੌਗ ਚ ਦਿਖਾਵਾਂਗੇ ਹਨਾ ਪ੍ਰਗਟ ਬਾਈ।
ਹਾਂਜੀ ਹਾਂਜੀ,
ਤੇ ਨਾਲ ਜਗਨੂਰ ਸਿੰਘ।
ਇੱਕ ਸਪੈਸ਼ਲ ਵਲੌਗ ਬਣਾਵਾਂਗੇ, ਉਹਦੇ ਫਿਰ ਤੁਹਾਨੂੰ ਸਾਰੀਆਂ ਸੇਲ ਵਾਲੀਆਂ ਘੋੜੀਆਂ ਵਿਖਾਵਾਂਗੇ ਆਪਾਂ।
ਹਾਂ ਬਿਲਕੁਲ ਬਿਲਕੁਲ, ਸਹੀ ਗੱਲ ਆ ਜੀ।
ਬਾਕੀ ਹੈਰੀ ਦੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸਪੋਰਟ ਕਰੋ ਮੁੰਡੇ ਨੂੰ, ਵਧੀਆ ਵਲੌਗ ਪਾਉਂਦਾ ਮੁੰਡਾ।
ਐ ਤੇਰਾ ਵਾਹ ਜੀ ਵਾਹ, ਠੀਕ ਹੈ ਜੀ।
ਹਾਂਜੀ
ਭਰਾਵਾਂ ਦੀ ਸਪੋਰਟ ਨਾਲ ਹੀ ਹੈ ਬਾਈ ਕਿ ਨਹੀਂ?
ਬਿਲਕੁਲ ਜੀ ਬਿਲਕੁਲ।
ਹਾਂ, ਤੇ ਬਾਕੀ ਤੁਹਾਨੂੰ ਸਾਰੇ
ਹੋਰ ਫਿਰ ਹੈਰੀ ਅੱਜ ਪਹੁੰਚੇ ਜੇ ਫਿਰ ਰਾਈਡ ਕਰਨ ਹੈ?
ਹਾਂ ਬਾਈ ਪਹੁੰਚੇ ਆ ਜੀ, ਬਹੁਤ ਦਿਨਾਂ ਤੋਂ ਪਲਾਨ ਬਣ ਰਿਹਾ ਸੀਗਾ, ਮੈਂ ਕਿਹਾ ਚਲੋ ਕਰ ਆਈਏ ਹੈਂ।
ਠੀਕ ਹੈ, ਚਲੋ ਵਧੀਆ। ਹਾਂ ਹਾਂਜੀ,
ਚਲੋ।
ਹਾਂਜੀ, ਕਹਿੰਦੇ ਮੇਰੇ ਵੀਰੋ ਗੱਦੀਆਂ ਗੁੱਦੀਆਂ ਕੱਸੀਆਂ ਜਾ ਰਹੀਆਂ ਨੇ ਇੱਧਰ। ਕੀ ਹਾਲ ਮਨਿੰਦਰ ਜੀ?
ਵਧੀਆ ਜੀ ਵਧੀਆ। ਹਾਂਜੀ, ਕੀ ਹਾਲ ਚਾਲ ਦੋਸਤੋ?
ਕਿੰਨੀ ਕੁ ਵਾਰੀ ਵੀਰ ਜੀ ਹਾਲ ਚਾਲ ਪੁੱਛਣਾ ਤੁਸੀਂ?
ਸੋਨੂ ਸੀਤੋ
ਚਲੋ ਸ਼ਾਬਾਸ਼, ਪੂਰਾ ਕਹਿੰਦਾ ਮੁੰਡਾ ਜਿੰਮ ਵਾਲਾ ਜ਼ੋਰ ਲੱਗਿਆ ਪਿਆ।
ਹੋਰ ਬੰਦੇ ਥੋੜੀ ਸਿੱਟਣੇ ਆ ਤੋਂ।
ਹੋਰ ਹਾਂ, ਫਿਕਰ ਬਹੁਤ ਆ ਬਾਈ ਨੂੰ ਸਾਡਾ।
ਉਹ ਫਿਕਰ ਆ ਨਾ ਮੈਨੂੰ, ਫਿਰ ਵਾਲ ਵੂਲ ਜੁੱਟ ਜਾਣ, ਆਉਂਦੇ ਨਹੀਂਗੇ।
ਉਹ ਵੇਖ ਉਧਰ ਗੱਡੀ ਖੜੀ।
ਓਕੇ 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 ਯਾਰ ਤੁਸੀਂ ਪਰਸਨਲ ਗੱਲਾਂ ਨਾ ਵਲੌਗ ਸ਼ੇਅਰ ਕਰਿਆ ਕਰੋ।
ਨਹੀਂ ਨਹੀਂ, ਕਿਸੇ ਨੂੰ ਹੁਣ ਕੀ ਪਤਾ ਵੀਰ ਜੀ, ਤੁਸੀਂ ਤੇ ਦਸਤਾਰ ਬੰਨਦੇ।
ਸਹੀ ਗੱਲ,
ਕਿਸੇ ਨੂੰ ਕੀ ਪਤਾ ਦਸਤਾਰ ਥੱਲੇ ਕੀ ਛੁਪਿਆ ਹੋਇਆ, ਬੱਠਲ ਵਰਗਾ ਥੋੜਾ ਜਿਹਾ।
ਸਹੀ ਗੱਲ ਆ ਜੀ।
ਚਲੋ ਛੱਡੋ ਜੀ, ਹੋਰ ਸੁਣਾਓ ਨੂਰ ਸੰਧੂ ਜੀ, ਕੀ ਹਾਲ ਚਾਲ ਜੀ?
ਬਾ ਵਧੀਆ ਜੀ, ਬਾ ਠੀਕ ਠਾਕ ਹੈ ਜੀ।
ਠੀਕ ਹੈ ਜੀ, ਚਲੋ
ਹਾਂਜੀ
ਬਾਈ ਦਾ ਹਾਲ ਚਾਲ ਪੁੱਛ ਪੁੱਛ ਹੀ ਮਾਰ ਜੂ।
ਚੰਗਾ ਚਾਹੀਦਾ। ਹਾਲ ਚਾਲ ਪੁੱਛਣਾ ਹੀ ਹੈ ਫਿਰ ਯਾਰ।
ਬਾਈ ਨੂੰ ਰਾਈਡ ਦਾ ਚਾਅ ਬਹੁਤ ਆ।
ਹਾਂਜੀ, ਅੱਜ ਵਾਹਵਾ ਟਾਈਮ ਬਾਅਦ ਚੜਨ ਲੱਗੇ ਆ ਸਵੇਰੇ ਸਵੇਰੇ, ਤੇ ਅੱਗੇ ਸ਼ਾਮ ਨੂੰ ਹੀ ਚੜੀਦਾ, ਹੁਣ ਗਰਮੀ ਫਿਰ ਬਹੁਤ ਜ਼ਿਆਦੀ, ਸ਼ਾਮ ਨੂੰ ਪਸ਼ੂ ਵੀ ਗਰਮੀ ਬਣਾ ਜਾਂਦਾ, ਬਿਮਾਰ ਹੋਣ ਵਾਲਾ ਕੰਮ ਹੁੰਦਾ।
ਅੱਛਾ ਜੀ, ਓਕੇ ਓਕੇ ਓਕੇ, ਇਹ ਤਾਂ ਸਹੀ ਆ। ਸ਼ਾਮ ਨੂੰ ਗਰਮੀ ਬਹੁਤ ਜ਼ਿਆਦਾ ਹੁੰਦੀ ਬਾਈ।
ਤੇ ਇਸ ਟਾਈਮ ਠੰਡਾ ਹੁੰਦਾ ਥੋੜਾ ਵਧੀਆ, ਤੇ ਆਪ ਨੂੰ ਵੀ ਬੰਦਾ ਫਰੈਸ਼ ਹੁੰਦਾ ਟੈਨਸ਼ਨਾਂ ਤੋਂ।
ਸਹੀ ਗੱਲ, ਸਹੀ ਹੈ,
ਸ਼ਾਮ ਨੂੰ ਤੇ ਸੌ ਟੈਨਸ਼ਨਾਂ ਹੁੰਦੀਆਂ, ਇਸ ਟਾਈਮ ਆਨੰਦ ਆਉਣਾ ਸ਼ਾਮ ਹੈ।
ਸਹੀ ਗੱਲ, ਸਹੀ ਗੱਲ। ਇਸ ਟਾਈਮ ਡੇਢ ਸੌ ਹੁੰਦੀਆਂ, ਇਸ ਟਾਈਮ ਡੇਢ ਸੌ ਹੁੰਦੀਆਂ।
ਨਹੀਂ ਵੀਰ ਜੀ, ਇਸ ਟਾਈਮ ਕੋਈ ਟੈਨਸ਼ਨ ਨਹੀਂ ਹੁੰਦੀ ਜੀ।
ਅੱਛਾ ਜੀ,
ਨਹੀਂ ਯਾਰ,
ਲਓ ਵੀ ਦਰਸ਼ਕੋ, ਹੋ ਗਿਆ ਰੈਡੀ ਕੰਮ।
ਤਿੰਨ ਚੱਲ। ਹਾਂਜੀ ਵੀ ਹੋ ਗਈ ਰਾਈਡ ਸ਼ੁਰੂ ਮਿੱਤਰੋ। ਆ ਬੱਲੇ, ਚਲੋ ਜੀ। ਲਓ ਜੀ, ਵੇਖੀ ਮੋਟਰਸਾਈਕਲ ਆਉਂਦਾ ਬਈ। ਉਧਰ ਕਹਿੰਦੇ ਲਾਲ ਲਾਲ ਆਈ ਪਈ ਮਿੱਤਰੋ। ਉਹ ਕਹਿੰਦੇ ਪ੍ਰਗਟ ਨੂੰ ਚੱਕ ਕੇ ਚੜਾਉਣਾ ਪੈਣਾ।
ਆਣਾ ਪਾਈ ਵਲੌਗ ਤੇ,
ਇਹ ਬਾਈ ਜੀ ਇਹ ਇਹ ਬਾਈ ਜੀ ਵਲੌਗ 'ਚ ਪਾਊਗਾ।
ਉਹ ਪੁੱਠੇ ਪਾਸਿਓਂ ਚੜਾਉਂਦੀ ਆ,
ਜੇ ਘੋੜਸਵਾਰੀ ਕਰਨੀ ਹੈ ਛਾਲ ਮਾਰ ਕੇ ਚੜਨਾ ਸਿੱਖੋ।
ਛਾਲ ਮਾਰ ਕੇ ਚੜੂੰਗਾ ਵੇ, ਪੁੱਠੇ ਪਾਸਿਓਂ ਚੜਾਉਂਦੀ ਆ
ਚੜੋ ਜੀ, ਤੇ ਪੁੱਠੇ ਪਾਸੇ ਚੜੋ।
ਵੇ, ਐ ਕਰਦੀ
ਇੱਕ ਮਿੰਟ ਬਾਈ ਜੀ, ਮੈਂ ਮੁੰਡੇ ਨੂੰ ਚੜਾਉਣਾ ਚੁੱਕ ਕੇ।
ਲਓ ਵੀ ਪ੍ਰਗਟ,
ਚੜਾ ਇਹਨੇ, ਐ ਨਹੀਂ ਚੜਾਉਣਾ, ਗਾਂ ਨਾ ਚੜਾ।
ਨੂਰ ਪ੍ਰਗਟ ਨੂੰ ਚੜਾ ਰਿਹਾ ਘੋੜੀ ਤੇ।
ਆ ਬੱਲੇ, ਅੱਛਾ ਆ ਤੇਰਾ ਜੀ ਆ ਬਸ ਬਸ।
ਝੋਟਾ
ਕਹਿੰਦੇ ਮੇਰੇ ਵੀਰੋ ਪ੍ਰਗਟ ਰਹਿ ਗਿਆ ਜੇ ਪਿੱਛੇ। ਚੱਲ ਮਨਿੰਦਰ, ਓਏ ਪ੍ਰਗਟ ਦਾ ਕੰਮ ਸੂਤਰ ਨਹੀਂ ਆਉਂਦਾ ਪਿਆ, ਪਾਸੇ ਹੋ ਜਾ। ਪ੍ਰਗਟ ਤੋਂ ਕੰਮ ਸੂਤਰ ਨਹੀਂ ਆਉਂਦਾ ਪਿਆ।
ਸ਼ਾਬਾਸ਼ ਸ਼ਾਬਾਸ਼, ਲਗੇ ਲਗੇ ਕਰਾ ਦੋ ਇੱਕ। ਚੱਲਣ ਤੂੰ।
ਮੈਂ ਆਪਾਂ ਆਰਾਮ ਨਾਲ ਚੱਲਾਂਗੇ,
ਅੱਛਾ, ਗੱਲਾਂ ਮਾਰ ਦੇ ਹਾਂ ਤੇ ਓਕੇ ਓਕੇ ਓਕੇ, ਸਮਝ ਰਿਹਾ ਮੈਂ।
ਆਪਾਂ ਸਵਾਦ ਨਾਲ ਰਾਈਡ ਕਰ ਸਮਝ।
ਹਾਂ ਬੱਲੇ ਵੀ ਮਿੱਤਰੋ, ਕਹਿੰਦੇ ਅੱਜ ਤਿੰਨ ਘੋੜੀਆਂ ਕੱਢੀਆਂ ਨੇ, ਤਿੰਨਾਂ ਦੇ ਚੱਲਣ ਡਿਆ ਕੰਮ ਜੋਰੋਂ ਜ਼ੋਰ। ਮਨਿੰਦਰ ਦੀ ਕਹਿੰਦੇ ਥੋੜੀ ਜਿਹੀ ਘੋੜੀ ਹਜੇ ਤਰੋੜ ਤੁਰਦੀ ਏ, ਤਾਂ ਕਰਕੇ ਬਾਈ ਨਹੀਂ ਤੋਰਨ ਡਿਆ। ਤੇ ਇੱਧਰ ਕਹਿੰਦੇ ਕਦੀ ਸੱਜੇ ਕਦੀ ਖੱਬੇ। ਓ ਓ ਓ ਪ੍ਰਗਟ ਨਾਲ ਲਾਲਾ ਲਾਲਾ ਹੋ ਚੁੱਕੀ ਸੀ। ਚਲੋ ਜੀ ਹੈਰੀ ਜੀ, ਸ਼ਾਬਾਸ਼ ਸ਼ਾਬਾਸ਼ ਏ। ਹੈਰੀ ਲਾਉਣੀ ਰੇਸ ਤਾਂ ਨੀ ਲਾਉਣੀ ਹੈਰੀ? ਹੌਲੀ ਹੌਲੀ ਮਨਿੰਦਰ, ਥੱਲੇ ਵਿੱਚ ਨਾ ਲਤੜਦੇ ਹੋ ਜੇ। ਓ ਬਾਈ ਜੀ, ਉਹ ਵੇਖੀ ਕਿਹਦਾ ਕੰਮ ਗਾਣਾ ਕਰਦੀ। ਮੇਰੀ ਮਨੇ ਤੈਨੂੰ ਪਿੱਛੇ ਲਾ।
ਹਾਂ, ਪਿੱਛੇ ਹੀ ਤੁਰਦੀ ਹੈ।
ਕਹਿੰਦੇ ਵੀ ਇਧਰ ਵੀ ਸ਼ਾਬਾਸ਼ ਸ਼ਾਬਾਸ਼।
ਹੈਰੀ ਬਲੌਗਰ।
ਹਾਂਜੀ, ਉਧਰੋਂ ਪ੍ਰਗਟ ਸਵਾਰ, ਪਿੱਛੇ ਮਨਿੰਦਰ ਸਵਾਰ। ਲੋ ਵੀ ਐ ਬਾਹਰ ਆਂਦੇ ਰਮਦੇ ਲਗੇ। ਚੱਲੋ ਯਾਰ। ਕਹਿੰਦੇ ਵੀ ਮਨਿੰਦਰ ਦਾ ਭਾਰ ਘੋੜੀ ਤੋਂ ਚੱਕਿਆ ਨਹੀਂ ਜਾਂਦਾ ਪਿਆ, ਲਿੱਦ ਕੱਢਤੀ ਘੋੜੀ ਦੀ। ਬਈ ਜਿੰਮ ਘੱਟ ਜਾਇਆ ਕਰ। ਹੈਂ ਬਈ ਮਨਿੰਦਰ, ਜਿੰਮ ਘੱਟ ਜਾਇਆ ਕਰੋ। ਪ੍ਰਗਟ ਸਵਾਰ ਹੁੰਨਾ ਜਿਹਾ। ਪ੍ਰਗਟ ਕਹਿੰਦੇ ਪ੍ਰਗਟ ਝੂਮਦਾ ਹੀ ਫਿਰਦਾ, ਝੂਮਦਾ ਹੀ ਫਿਰਦਾ, ਕਰੀ ਇੱਧਰ ਨੂੰ ਕਰੀ ਇੱਧਰ ਨੂੰ। ਕਿਵੇਂ ਕਰਦਾ ਮਨਿੰਦਰ ਦੱਸੀ? ਤੂੰ ਮੇਰੇ ਤੇ ਨਾ ਚੜਾ ਦੀ, ਹੌਲੀ ਚੱਲ। ਆ ਬੱਲੇ, ਕਹਿੰਦੇ ਗਰੁੱਪ ਰਾਈਡ ਏ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ।
ਇਹ ਬਈ ਕਾਰਡੀਓ ਅੱਜ ਘੋੜੀ ਤੇ ਹੀ ਕਰ ਰਿਹਾ। ਉਧਰ ਕਹਿੰਦੇ ਹੈਰੀ ਤੂੜੀ ਦੇ ਗੇੜਾ ਮਾਰਨ ਚੱਲਿਆ ਓਏ, ਤੂੜੀ ਦੇ ਗੇੜਾ ਮਾਰਨ ਚੱਲਿਆ। ਵੇਖੀ ਵੇਖੀ ਕਿਤੇ ਮੈਨੂੰ ਨਾ ਨਜ਼ਰ ਦੀ ਵਿੱਚ। ਇੱਧਰ ਪਰਾਂ ਪਰਲੇ ਪਾਸੇ ਕਰ ਲਾ ਘੋੜੀ। ਤੋਰ ਲਾ ਤੋਰ ਲਾ, ਹੱਥ ਪਵਾਏਗਾ। ਸ਼ਾਬਾਸ਼। ਓਹੋ, ਉਹ ਪ੍ਰਗਟ ਮੁੜ ਕੇ ਵੇਂਦਾ ਪਿੱਛੇ ਵੀ ਸਹੀ ਸਲਾਮਤ ਤੁਰੇ ਆਉਂਦੇ ਆ।
ਇਹ ਕਿ ਵਾਪਸ ਚੱਲਿਆ
ਨਹੀਂ ਨਹੀਂ, ਉਹ ਚੈੱਕਅਪ ਕਰਦਾ ਮਗਰ ਸਹੀ ਨੇ ਸਾਰਾ ਕੁਝ। ਉਹ ਲੀਡਰ ਹੈ ਨਾ ਗਰੁੱਪ ਦਾ। ਚਲੋ ਵੀ ਮਿੱਤਰੋ, ਤੁਹਾਨੂੰ ਮੈਂ ਵਿਖਾਉਣਾ ਨਹਿਰਾਂ ਤੇ ਪਹੁੰਚ ਕੇ। ਕਹਿੰਦੇ ਉਧਰੋਂ ਹੈਰੀ ਦੀ ਗੱਦੀ ਵੀ ਟੇਢੀ ਹੋ ਚੁੱਕੀ ਏ। ਤੇ ਗਾਂ ਮੜੀ ਕਰ, ਗਾਂ ਚੱਲ, ਉੱਥੇ ਕਰਦਾ ਸਿੱਧੀ। ਹੋ ਗਈ ਹੋ ਗਈ। ਚਲੋ ਜੀ ਚਲੋ ਫੋਨ ਸਾਹਿਬ, ਸ਼ਾਬਾਸ਼ ਸ਼ਾਬਾਸ਼। ਆ ਬੱਲੇ ਆ ਪਾ ਦੀ ਚਾਲ ਹੈਰੀ ਨੇ, ਬੱਲੇ ਇਹ ਤੇਰਾ, ਇਹ ਤੇਰਾ ਹੈਰੀ, ਇਹ ਤੇਰੀ ਨਹੀਂ ਰੀਸਾਂ। ਉਹ ਵੇਖੀਗਾ ਖਾਲੇ ਨਾ ਵੱਜੀ ਚੋਬਰਾ। ਕਰਦਾ ਕਰਦਾ ਸਰਦਾਰਾ, ਸਰਦਾਰਾ ਥੋੜਾ ਗਾਂ ਆ ਜਾ। ਐਸਾ ਕਹਿੰਦੇ ਪ੍ਰਗਟ ਵੀ ਟਾਪੋ ਟਾਪ ਹੈ। ਸ਼ਾਬਾਸ਼ ਏ, ਚੱਲ ਪ੍ਰਗਟ। ਸਰਦਾਰਾ ਰੋਕ ਲਾ ਘੋੜੀ, ਸਰਦਾਰਾ ਰੋਕ ਲਾ ਸਰਦਾਰਾ। ਡਿਚਕੂ ਡਿਚਕੂ ਗਈ। ਉਹ ਗਿਆ ਈ, ਉਹ ਗਿਆ ਈ, ਉਹ ਭਾਊ ਗਿਆ ਈ, ਉਹ ਗਿਆ ਈ, ਉਹ ਗਿਆ ਈ, ਉਹ ਗਿਆ ਈ, ਉਹ ਬਾਜ ਗਿਆ, ਬਾਜ ਗਿਆ।
ਸਾਲਿਆ ਕਿਉਂ ਟੇਕਦੇ ਦਾ ਫੋਨ ਆਇਆ ਕਰ ਸੈੱਟ ਕਰ। ਉਹ ਮਾਮਾ ਬਾਹਰ ਨਹੀਂ ਦਿੱਤਾ ਜੀ।
ਕਹਿੰਦੇ ਆ ਵੀ ਹੈਰੀ ਪਿੱਛੇ ਰਹਿ ਗਿਆ ਏ, ਅੱਗੇ ਦੋ ਟੀਮ ਦੇ ਮੈਂਬਰ ਜਾ ਰਹੇ ਨੇ। ਹੈਰੀ ਬਈ ਮਸਾ ਮਸਾ ਬਚਿਆ ਜੇ।
ਹੋਰ ਜੀ
ਕਹਿੰਦੇ ਬਹੁਤ ਵੱਡਾ YouTube ਨੂੰ ਘਾਟਾ ਪੈ ਜਾਣਾ ਸੀ ਹੈਰੀ ਡਿੱਗ ਪੈਂਦਾ ਤਾਂ।
ਹੈਰੀ ਆਪਦੇ ਵਲੌਗ 'ਚ ਡਿੱਗ ਪੈਣਾ ਸੀ।
ਹੋਰ
ਆਪਦੇ ਵਲੌਗ ਚ ਅੱਛਾ
ਹੋਰ ਯਾਰ, ਪਰ ਸੰਭਲ ਗਿਆ ਬਈ ਬੰਦਾ ਸਵਾਰ ਹੋਰ ਐ ਨਹੀਂ ਜਾਂਦਾ।
ਫਿਰ ਸਵਾਰ ਕਾਹਦਾ ਹੋਇਆ
ਓਏ ਉਹਦੇ ਤੋਂ ਹਜੇ ਘੋੜੀ ਨਹੀਂ ਸੈੱਟ ਆਈ।
ਯਾਰ? ਵਧੀਆ
ਹਾਂ ਹੁਣ ਵੇ, ਹੁਣ ਲਈ ਆਉਂਦਾ ਸਹੀ। ਉਧਰ ਵੇ ਹੁੰਦੇ ਹਲ ਕਰ।
ਉਹ ਬੱਲੇ
ਮੈਂ ਬੁੜੇ ਦੀਆਂ ਗਾਲਾਂ ਕੱਢਣੀਆਂ।
ਉਹ ਯਾਰ ਉਹ ਗਾਲਾਂ ਕੱਟਣੀਆਂ ਉਹ ਪੈਣਗੀਆਂ।
ਆ ਵੇਖੋ ਜੀ, ਜਿੱਥੇ ਵੀ ਤੁਹਾਨੂੰ ਮਿਲਦਾ ਮੇਰੇ ਪਰਚਾ ਦੋ।
ਨਹੀਂ, ਥੋੜੀਆਂ ਕੱਟ ਕੱਟ ਕੇ ਚਲਾ ਹੁਣ ਕੱਟ।
ਕਹਿੰਦੇ ਮੇਰੇ ਮੇਰੇ ਬੱਸ ਆ ਗਈ ਆ ਤੇ ਇੱਧਰ ਮੁੜਨੀ ਏ।
ਤੇ ਬੱਸ ਕਹਿੰਦੇ ਵੀਰੇ ਮੈਨੂੰ ਮੁੜ ਚੱਲੀ ਆ।
ਨਜ਼ਾਰਾ ਆਇਆ ਪਿਆ। ਕਹਿੰਦੇ ਮੋਟਰਸਾਈਕਲ ਵਿਚਾਲੇ ਖੜਾ ਹੈ, ਸਰਦਾਰੀ ਏ ਮਨਿੰਦਰ ਕੀ ਭੀੜੀ ਵਾਲੇ ਦੇ।
ਵਾਹ ਵੀ ਕਮੈਂਟਰੀ ਵਾਲਾ ਭਰਾ ਆਪਣਾ ਜਗਨੂਰ ਸਿੰਘ, ਤੇ ਇਹ ਵੀਰ ਨੇ ਆਪਾਂ ਨੂੰ ਆਪਦੀ ਘੋੜੀ ਦਿੱਤੀ ਹੋਈ ਏ।
ਸਤਿ ਸ੍ਰੀ ਅਕਾਲ ਜੀ।
ਆਂਦਾ ਹੈਰੀ ਭਾ ਤੂੰ ਕਰ ਰਾਈਡ। ਤੇ ਨੀਲਾ ਚੰਬਾ ਘੋੜਾ ਨੂਰ ਜੱਟ ਕੋਲ।
ਮੇਰੇ ਕੋਲ ਘੋੜਾ ਨੀਲਾ ਚੰਬਾ,
ਤੇ ਚਲੋ ਜੀ ਚੱਲ।
ਉਹ ਵੇਖੀ ਬਈ
ਸਲਿੱਪ ਸਲਿੱਪ ਮਾਰ ਗਈ ਓਏ।
ਮਾਰਦੀ ਐ, ਪੈਰ ਪੈਣ ਵਾਲੇ ਆ।
ਆ ਲੈ ਜਾ ਨੂਰ ਓਏ, ਮੇਰੇ ਵੱਸ ਦਾ ਰੋਗ ਨਹੀਂਗਾ।
ਕੌਣ ਦਾ ਤੇਰੇ ਨੂੰ ਮਾੜਾ ਠੱਲ ਘੋੜੀ ਠੱਲ, ਹਲੋ ਠੱਲ ਠੱਲ।
ਹਾਂ
ਵਾਹ ਜੀ ਵਾਹ। ਓਏ ਓਏ ਬਈ ਮੈਂ ਮਾਫ ਕਰ ਦੋ।
ਓਏ ਪਿੱਛੇ ਸਵਾਰ ਚੋਟੀ ਦਾ।
ਓਹੋ, ਕਹਿੰਦੇ ਮਨਿੰਦਰ ਹੁਣੀ ਛਾਲ ਮਾਰ ਚੁੱਕੇ ਆ ਤੇ ਉਹ ਵਾਹ ਜੀ ਆਪਾਂ ਚੱਲ ਪਾਦੀ ਪਿੰਡ ਦੀ ਘੋੜੀ।
ਆਦੀ ਪਾਦੀ
ਚਲੋ ਜੋ ਬਰੋ ਜਾਣ ਦੋ, ਚਲੋ ਚਲੋ ਚਲੋ, ਸ਼ਾਬਾਸ਼। ਓ ਬਾਈ ਜੀ, ਹਾਏ ਆ ਮੇਰੇ ਵਾਲੀ ਹੋ ਗਈ ਤੇਰੇ ਨਾਲ। ਚਲੋ ਯਾਰ, ਆ ਮੇਰਾ ਨੀਲਾ ਚੰਬਾ ਖੜਾ ਚੌਕਰ ਖਾਣ ਗਿਆ। ਉਹ ਕਹਿੰਦੇ ਇਧਰ ਲਾਲਾ ਲਾਲਾ ਹੋ ਗਈ ਆ, ਬੱਲੇ ਰੇਸਾਂ ਲੱਗ ਗਈਆਂ, ਕਹਿੰਦਾ ਰੇਸਾਂ ਲੱਗ ਗਈਆਂ ਨੇ। ਉਹ ਵਾਹ ਜੀ ਵਾਹ। ਕਹਿੰਦੇ ਮੈਂ ਵੀ ਮੋਟਰਸਾਈਕਲ ਜ਼ਿਆਦਾ ਭਜਾ ਨਹੀਂ ਸਕਦਾ ਬਾਈ, ਮੈਂ ਮੂੰਹ ਭਰਨੇ ਵੱਜ ਸਕਦਾ। ਤੇ ਉਧਰ ਕਹਿੰਦੇ ਲਾਲਾ ਲਾਲਾ ਹੋ ਗਈ ਏ, ਧੂੜਾਂ ਠਾਤੀਆਂ ਨੇ। ਬੱਲੇ ਬੱਲੇ ਬੱਲੇ, ਸ਼ਾਬਾਸ਼। ਐ ਕਹਿੰਦੇ ਇੱਕ ਤਾਂ ਡਿੱਗੂਗਾ, ਇੱਕ ਤਾਂ ਡਿੱਗੂਗਾ, ਬਚ ਗਿਆ। ਬੱਲੇ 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 ਬਈ ਇੱਥੇ ਬੁਲਾਇਆ, ਕਹਿੰਦੇ ਸਿੱਧਾ ਬਾਹਰ ਚ ਡਾਇਰੈਕਟ। ਬਈ ਕਹਿੰਦੇ ਰੇਸਾਂ ਰੇਸਾਂ, ਬਾਦਸ਼ਾਹ ਬਾਦਸ਼ਾਹ, ਆ ਬੱਲੇ ਰੇਸਾਂ। ਕਹਿੰਦਾ ਸਿੱਧਾ ਸਿੱਧਾ ਬਾਹਰ ਹੀ ਜਾਏਗਾ ਮਗਰ ਬੋਕਰਾ ਆਪਣਾ ਨੀਲਾ ਚੰਬਾ ਵੀ। ਬਾਈ ਬਾਈ ਸ਼ਾਬਾਸ਼, ਆ ਮਗਰ ਆ ਗਿਆ ਮਾਮੀ।
ਰਾਈਡ ਦਾ ਪੂਰਾ ਸਵਾਦ ਲੈਂਦੇ ਹੋਏ।
ਇਹਨੂੰ ਕਹਿੰਦਾ ਰਾਈਡਿੰਗ।
ਬਾਈ ਮੇਰਾ ਵੇ ਮਗਰ ਝੋਟਾ ਜਾਂਦਾ ਨਾ ਬੁੱਕ ਦਾ।
ਜੋ ਸਵਾਦ ਹੀ ਆ ਗਿਆ ਹੈਰੀ।
ਦੇਖ ਲਓ ਪਾਣੀ ਵਾਲੇ ਚ ਭਜਾਉਣੀ ਤਾਂ ਪਾਣੀ ਵੀ ਖੜਾ।
ਚਲੋ ਰਾਈਡਰ
ਇਹੀ ਨੁਗਰੇ ਘੋੜੇ ਦੀ ਵੀਡੀਓ ਕਰਨੀ ਹੈ ਜੇ।
ਤੂੰ ਕੀ ਨਾ ਲਿਬੜਨੇ। ਚੱਲ ਝੋਟਾ ਚੱਲ, ਪ੍ਰਗਟ ਕੱਟੇ। ਮੈਨੂੰ ਤਾਂ ਇੱਕ ਤੁਹਾਡੀ ਡੈਸਟੀਨੇਸ਼ਨ ਨਹੀਂ ਸਮਝ ਆਉਂਦੀ ਯਾਰ, ਕਦੀ ਕਹਿਣ ਨੂੰ ਜਾਂਦੇ ਕਦੀ ਕਹਿਣ ਨੂੰ। ਇਧਰ ਕਹਿੰਦੇ ਹੈਰੀ ਵੀ ਜਾਂਦਾ ਬੁੱਕ ਦਾ। ਆ ਜੱਟ ਲਾ ਗਿਆ ਵਿੱਚ ਕਿ ਨਿਕਲ ਕੇ ਜਾਂਦਾ ਅੱਗੇ ਬੁੱਕ ਦਾ। ਐਨੂੰ ਕਹਿ ਤੋਰਿਆ ਕਰੋ।
ਲੋ ਮਿੱਤਰੋ, ਰਾਈਡ ਹੋ ਗਈ ਡਨ ਤੇ ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਆਪਾਂ ਜ਼ਿਆਦਾ ਰਾਈਡ ਨਹੀਂ ਕੀਤੀ। ਘੋੜੀਆਂ ਦੇ ਮੁੜਕਾ ਬਹੁਤ ਆਉਣ ਲੱਗ ਪਿਆ ਸੀਗਾ, ਤਾਂ ਕਰਕੇ ਫਿਰ ਵਾਪਸੀ ਕਰ ਲਈ। ਉਹ ਮਗਰਲੀ ਘੋੜੀ ਪ੍ਰਗਟ ਨੂੰ ਫੜਾ ਦੀ, ਫਿਰ ਮੈਂ ਮੋਟਰਸਾਈਕਲ ਲੈ ਕੇ ਆ ਗਿਆ। ਤੇ ਮੁੜਕੋ ਮੁੜਕੀ ਜ਼ਿਆਦੀਆਂ ਹੋਈਆਂ ਸੀ ਕਿਉਂਕਿ ਅੱਜ ਗੁੰਮ ਬਹੁਤ ਲੱਗਾ ਹੋਇਆ। ਤੇ ਆਪਦੇ ਵੱਲੋਂ ਤਾਂ ਟਾਈਮ ਨਾਲ ਕੀਤਾ ਸੀ ਪ੍ਰੋਗਰਾਮ, ਪਰ ਹਜੇ ਪੂਰਾ ਮੌਸਮ ਉਵੇਂ ਦਾ ਨਹੀਂ ਸੀਗਾ, ਤਾਂ ਕਰਕੇ ਫਿਰ ਆਪਾਂ ਥੋੜ੍ਹੀ ਜ਼ਿਆਦਾ ਨਹੀਂ ਕੀਤੀ ਰਾਈਡ ਤੇ ਵਾਪਸੀ ਕਰਤੀ ਏ। ਦੇਖੋ ਘੋੜੀਆਂ ਕਿੰਨੀਆਂ ਮੁੜਕੋ ਮੁੜਕ ਹੋ ਗਈਆਂ ਨੇ।
ਬਾਈ ਕਿਵੇਂ ਲੱਗਾ ਰਾਈਡ ਕਰਕੇ?
ਬਹੁਤ ਵਧੀਆ ਬਾਈ, ਪਰ ਹਜੇ ਸਹੀ ਮੌਸਮ ਨਹੀਂ ਸੀਗਾ, ਅੱਜ ਗੁੰਮ ਬਹੁਤ ਲੱਗਾ ਹੋਇਆ।
ਹਾਂ ਵੇਖ ਬਈ ਪੈਰ ਕਿੱਥੋਂ
ਅੱਛਾ ਜੀ, ਕੋਈ ਗੱਲ ਨਹੀਂ,
ਮੋਰਾਂ ਵਾਲੀ ਬਾਤ।
ਆਹ ਨਾ ਮੋਰਾਂ ਵਾਲੀ ਵਾਹ ਦੇ, ਹੋਰ ਤਾਂ ਕੋਈ ਚੱਕਰ ਨਹੀਂ।
ਬੈਠੋ ਤੁਸੀਂ, ਮੈਂ ਠੰਡਾ ਫੋਨ ਲਿਆ। ਆ ਵੀ ਉਠਾ।
ਨਹੀਂ ਹੋਣਾ ਫੜਾ ਅੱਗੇ ਬੜੇ ਟੁੱਟੇ ਮੇਰੇ ਤੋਂ।
ਤੁਸੀਂ ਬੈਠੋ, ਆ ਗਿਆ।
ਹਾਂਜੀ, ਆਹ ਬਲਦ ਵੀ ਬਾਈ ਹੁਣਾਂ ਨੇ ਰੱਖੇ ਹੋਏ ਆ ਜੀ, ਬਹੁਤ ਵਧੀਆ ਨਸਲ ਦੇ ਬਲਦ ਆ। ਤੇ ਆਹ ਆਪਾਂ ਨੂੰ ਅੰਕਲ ਜੀ ਡਿਟੇਲ ਦੇਣਗੇ ਬਲਦਾਂ ਬਾਰੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ ਜੀ। ਆਹ ਦੱਸੋ ਜੀ ਅੰਕਲ ਬਲਦਾਂ ਬਾਰੇ ਜੀ।
ਠੀਕ ਠਾਕ ਹੋ? ਇਹ ਤਾਂ ਨਗੌਰ ਦੇ ਆ ਜੀ।
ਅੱਛਾ ਜੀ, ਇਹ ਫਿਰ ਆਪਾਂ ਰੇਸਾਂ 'ਚ ਵੀ ਭਜਾਉਣੇ ਆ ਜੀ ਬਲਦ?
ਹਾਂ ਹਾਂ, ਇਹ ਤਾਂ ਹੁਣੇ ਲਿਆਂਦੇ ਆ।
ਠੀਕ ਹੈ ਜੀ। ਕਿਹੜੇ ਪਿੰਡੋਂ ਲਿਆਂਦੇ ਆ ਜੀ ਇਹ?
ਇਹ ਲਿਆਂਦੇ ਆ ਗਰਚੇ ਤੋਂ, ਸਿੰਧੂ ਗਰਚਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉੱਥੋਂ ਲਏ ਉਹਨਾਂ ਤੋਂ।
ਇਹ ਬਹੁਤ ਵਧੀਆ ਜਿਹੜੇ ਬਲਦ ਆ ਬਾਈ ਹੁਣੀ ਰੇਸਾਂ 'ਚ ਵੀ ਭਜਾਉਂਦੇ ਆ।
ਇਹ ਗਿਫਟ ਹੀ ਭੇਜਿਆ ਪ੍ਰਗਟ ਜੀ।
ਠੀਕ ਹੈ ਜੀ।
ਹਾਂ,
ਤੇ ਆਪਾਂ ਨੂੰ ਘੋੜੀਆਂ ਦਾ ਸ਼ੌਂਕ ਕਿੰਨਾ ਕੁ ਪੁਰਾਣਾ ਜੀ?
ਘੋੜੀਆਂ ਦਾ ਤਾਂ ਬਹੁਤ ਪੁਰਾਣਾ।
ਠੀਕ ਹੈ ਜੀ।
ਹੂੰ
ਜਿਵੇਂ ਅਸੀਂ ਸੁਣਦੇ ਰਹਿੰਦੇ ਹਾਂ ਸੋਸ਼ਲ ਮੀਡੀਆ 'ਤੇ ਕਿ ਤੁਹਾਡੇ ਕੋਲੇ ਆਮ ਹੀ ਚਾਲੀ ਪੰਜਾਹ ਘੋੜੇ ਹਰ ਟਾਈਮ ਫਾਰਮ 'ਤੇ ਰਹਿੰਦੇ ਰਹਿੰਦੇ ਆ ਜੀ।
ਇੰਨੇ ਕੁ ਤਾਂ ਰਹਿੰਦੇ।
ਹਾਂਜੀ, ਜਿਵੇਂ ਸੁਣਦੇ ਅਸੀਂ ਕਿ ਤੁਹਾਨੂੰ ਨਰ ਰੱਖਣ ਦਾ ਜ਼ਿਆਦਾ ਸ਼ੌਂਕ ਹੈ ਜੀ, ਉਹਦੇ ਪਿੱਛੇ ਕੋਈ ਕਾਰਨ?
ਹੂੰ ਕਾਰਨ ਨੂੰ ਬਸ ਜਿਵੇਂ ਜੱਟਾਂ ਦਾ ਹੀ ਮੱਤ ਹੁੰਦੀ ਹੈ ਵੀ ਮੋਟੀ ਚੀਜ਼ ਹੀ ਰੱਖਣੀ ਹੈ।
ਹਾਂਜੀ, ਠੀਕ ਹੈ ਜੀ।
ਹਾਂ,
ਵੈਸੇ ਨਰ ਘੋੜਾ ਰੱਖਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਗੀ।
ਔਖਾ।
ਹਾਂਜੀ, ਔਖਾ।
ਹਮ, ਸੰਭਾਲਣਾ ਤਾਂ ਔਖਾ।
ਤੇ ਤੁਹਾਡੇ ਕੋਲੇ ਸੁਣਿਆ ਆਮ ਹੀ ਅੱਠ ਤੋਂ ਦਸ ਘੋੜੇ ਜਿਹੜੇ ਹਮੇਸ਼ਾ ਫਾਰਮ ਤੇ ਰਹਿੰਦੇ ਆ।
ਹਾਂ, ਇੰਨੇ ਤਾਂ ਹੈਗੇ।
ਆ ਮੁੰਡੇ ਆਪਾਂ ਨੂੰ ਟੱਕਰਿਆ ਜੀ ਗੁਰਦਾਰੇ, ਤੇ ਵਲੌਗ 'ਚ ਆਉਣਾ ਕਹਿੰਦਾ ਮੁੰਡਾ ਦਾ, ਤੇ ਵਲੌਗ 'ਚ ਮੁੰਡੇ ਨੂੰ ਲੈ ਲਿਆ ਵੀ ਵਲੌਗ 'ਚ ਵੇਖੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।